ਸਤਿ ਸ੍ਰੀ ਅਕਾਲ। ਇਸ ਵੇਲੇ ਆ ਉਹ ਕਹਿੰਦੇ ਜਦ ਤੱਕ ਟ੍ਰੇਨ ਜਿਹੜੀ ਹੈ ਨਹੀਂ ਗੁਜ਼ਰਦੀ ਉਹ ਨਹੀਂ ਖੋਲ ਸਕਦੇ, ਟ੍ਰੇਨ ਜਦ ਤੱਕ ਨਹੀਂ ਗੁਜ਼ਰਦੀ, ਇੱਥੋਂ ਨਹੀਂ ਲੰਘਦੀ, ਉਦੋਂ ਤੱਕ ਅਸੀਂ ਇਸ ਫਾਟਕ ਨੂੰ ਨਹੀਂ ਖੋਲ ਸਕਦੇ। ਤਾਂ ਦੂਜੇ ਪਾਸੇ ਅੱਗ ਲੱਗੀ ਹੈ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੋਈ ਹੈ, ਲੇਕਿਨ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ ਉਹ ਅੱਗੇ ਨਹੀਂ ਜਾ ਸਕਦੀ। ਕਾਰਨ ਇਹ ਹੈ ਕਿ ਫਾਟਕ ਲੱਗਾ ਹੋਇਆ। ਤਾਂ ਅੱਗ ਕਿੱਥੇ ਲੱਗੀ ਹੈ ਇਹ ਵੀ ਤੁਹਾਨੂੰ ਦਿਖਾਣੇ ਆ, ਜਾ ਕੇ ਮੌਕਾ ਵੀ ਦਿਖਾਣੇ ਆ। ਧੂੰਆਂ ਫਿਲਹਾਲ ਜਿਹੜਾ ਬੜੀ ਦੂਰ ਤੋਂ ਦਿਖਾਈ ਦੇ ਰਿਹਾ ਹੈ ਇੱਥੇ ਉੱਠਦਾ ਹੋਇਆ। ਦੱਸਿਆ ਜਾ ਰਿਹਾ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੈ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਕਬਾੜ ਦੀ ਦੁਕਾਨ ਹੈ ਜਿਸ ਦੇ ਵਿੱਚ ਅੱਗ ਲੱਗੀ ਹੈ। ਗਰਮੀ ਬਹੁਤ ਜ਼ਿਆਦਾ ਹੈ, ਪੰਤਾਲੀ ਡਿਗਰੀ ਤੋਂ ਦੇ ਨੇੜੇ ਜਿਹੜਾ ਟੈਂਪਰੇਚਰ ਪਹੁੰਚਿਆ ਹੋਇਆ ਹੈ ਔਰ ਇੰਨੀ ਗਰਮੀ ਦੇ ਵਿੱਚ ਜਿਹੜਾ ਕੀ ਹੈ ਸੁਭਾਵਕ ਹੈ। ਹੁਣ ਟ੍ਰੇਨ ਜਿਹੜੀ ਹੈ ਗੁਜ਼ਰ ਰਹੀ ਹੈ, ਟ੍ਰੇਨ ਦੇ ਗੁਜ਼ਰਨ ਤੋਂ ਬਾਅਦ ਜਿਹੜਾ ਹੈਗਾ ਫਾਇਰ ਬ੍ਰਿਗੇਡ ਅੱਗੇ ਜਾਏਗੀ, ਤਾਂ ਉਸ ਤੋਂ ਬਾਅਦ ਜਿਹੜਾ ਕਿ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਕੋਸ਼ਿਸ਼ ਕਰਾਂਗੇ ਤੁਹਾਨੂੰ ਲਾਈਵ ਸਾਰੀਆਂ ਤਸਵੀਰਾਂ ਦਿਖਾਉਣ ਦੀਆਂ। ਗਰਮੀ ਬਹੁਤ ਜ਼ਿਆਦੀ ਹੈ ਔਰ ਗਰਮੀ ਦੇ ਕਾਰਨ ਵੀ ਜਿਹੜਾ ਹੈਗਾ ਅੱਗ ਲੱਗਣ ਦੀਆਂ ਘਟਨਾਵਾਂ ਹੋ ਰਹੀਆਂ ਔਰ ਇਹ ਮਾਮਲਾ ਜਿਹੜਾ ਜਲਾਲਾਬਾਦ 'ਚ ਸਾਹਮਣੇ ਆਇਆ। ਫਿਲਹਾਲ ਹੁਣ ਜਿਹੜਾ ਹੈਗਾ ਫਾਟਕ ਖੋਲ੍ਹਣ ਲਈ ਕਿਹਾ ਜਾ ਰਿਹਾ ਕਿ ਤੁਰੰਤ ਜਿਹੜਾ ਹੈਗਾ ਫਾਟਕ ਖੋਲ੍ਹ ਦਿੱਤਾ ਗਿਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ ਉਹ ਅੱਗੇ ਜਾਰੀ ਹੈ ਔਰ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗ ਲੱਗਣ ਦੀ ਵਜ੍ਹਾ ਕੀ ਰਹੀ ਹੈ ਔਰ ਕਿੱਥੇ ਲੱਗੀ ਹੈ, ਕਿੰਨਾ ਨੁਕਸਾਨ ਹੈ। ਫਾਇਰ ਬ੍ਰਿਗੇਡ ਦੇ ਨਾਲ ਹੀ ਅਸੀਂ ਜਿਹੜਾ ਕਿ ਅੱਗੇ ਵੱਲ ਨੂੰ ਜਾ ਰਹੇ ਹਾਂ। ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਤੁਹਾਨੂੰ ਇਸ ਸਮੇਂ ਦੀਆਂ ਅਸੀਂ ਦਿਖਾ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲਾਲਾਬਾਦ ਦੇ ਮੰਨੇ ਵਾਲਾ ਰੋਡ, ਮੰਨੇ ਵਾਲਾ ਰੋਡ ਤੇ ਗੋਦਾਮ ਦੇ ਵਿੱਚ ਅੱਗ ਲੱਗੀ ਹੈ। ਕਬਾੜ ਦਾ ਗੋਦਾਮ ਹੈ, ਉਸ ਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ। ਘਰ ਹੈ ਸ਼ਾਇਦ ਜਾਂ ਫਿਰ ਕੋਈ ਗੋਦਾਮ ਹੈ, ਇਹ ਹਾਲੇ ਕਲੀਅਰ ਨਹੀਂ ਹੋਇਆ, ਲੇਕਿਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੈ ਕਿ ਅੱਗ ਕਿੰਨੀ ਭਿਆਨਕ ਹੈ, ਕਿੰਨੀ ਜ਼ਿਆਦਾ ਅੱਗ ਲੱਗੀ ਹੈ। ਫਿਲਹਾਲ ਜਿਹੜਾ ਹੈਗਾ ਉੱਥੇ ਫਾਇਰ ਬ੍ਰਿਗੇਡ ਗੱਡੀਆਂ ਪਹੁੰਚਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸਾਹਮਣੇ ਤੁਸੀਂ ਦੇਖ ਸਕਦੇ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਕੋਸ਼ਿਸ਼ ਕਰਦੇ ਆ ਨਜ਼ਦੀਕ ਜਾ ਕੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਆ ਫਾਟਕ ਖੁੱਲੇ ਤੋਂ ਬਾਅਦ ਯਕਦਮ ਉੱਥੇ ਲੋਕ ਪਹੁੰਚੇ ਆ, ਅਧਿਕਾਰੀ ਵੀ ਪਹੁੰਚੇ ਆ, ਕਰਮਚਾਰੀ ਪਹੁੰਚੇ ਆ ਔਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਸ਼ੁਰੂ ਹੁਣ ਕੀਤੀਆਂ ਜਾਣਗੀਆਂ। ਕਾਫੀ ਜ਼ਿਆਦਾ ਅੱਗ ਹੈ ਗੋਦਾਮ ਦੇ ਵਿੱਚ, ਸ਼ਾਇਦ ਦੱਸਿਆ ਜਾ ਰਿਹਾ ਕਿ ਕਬਾੜ ਦਾ ਗੋਦਾਮ ਹੈ। ਇਹ ਕਬਾੜ ਦਾ ਗੋਦਾਮ ਹੈ ਬਾਈ,
ਹਾਂ, ਕਬਾੜੀ। ਪਤਾ ਨਹੀਂ ਉਹ ਕਿੱਟ ਕੁੱਟ ਹੋਣੀ ਹੈ ਜੀ।
ਘਰ ਹੈ।
ਮੈਂ ਇੱਕ ਮਿੰਟ, ਮੈਂ ਤੁਹਾਨੂੰ ਰੋਕ ਕੇ ਕਰ ਦਿੰਦਾ ਤੁਹਾਡਾ ਜੀ।
ਤਾਂ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ। ਧੂੰਆਂ ਤੁਸੀਂ ਦੇਖ ਸਕਦੇ ਆ ਕਿ ਕੀ ਆਲਮ ਹੈ ਧੂਏ ਦਾ, ਕਿੰਨਾ ਧੂੰਆਂ ਜਿਹੜਾ ਉੱਠ ਰਿਹਾ।
ਔਰ ਕਾਰਨ ਕੀ ਰਿਹਾ ਇਹ ਤਾਂ ਪਤਾ ਨਹੀਂਗਾ, ਜਾਂਚ ਦਾ ਵਿਸ਼ਾ, ਲੇਕਿਨ ਗਰਮੀ ਵੀ ਇੱਕ ਵਜ੍ਹਾ ਹੈਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ। ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਨਾਲ ਹੀ ਇੱਕ ਘਰ ਹੈਗਾ, ਤਾਂ ਰਿਹਾਇਸ਼ੀ ਇਲਾਕਾ ਹੈਗਾ, ਰਿਹਾਇਸ਼ ਹੈ ਇੱਥੇ ਕਾਫੀ। ਔਰ
ਜਿਹੜਾ ਕਬਾੜ ਦਾ ਸੀਗਾ ਸਮਾਨ ਸੀਗਾ ਜਿਹੜੇ ਵਿਅਕਤੀ ਦਾ, ਤਾਂ ਉਸ ਨੂੰ ਕਈ ਵਾਰ ਇੱਥੇ ਜਿਹੜਾ ਰੋਕਿਆ ਗਿਆ ਕਿ ਸਮਾਨ ਜਿਹੜਾ ਨਾ ਰੱਖਿਆ ਜਾਵੇ, ਪਰ ਫਿਰ ਵੀ ਜਿਹੜਾ ਇਸ ਵਿਅਕਤੀ ਦੇ ਵੱਲੋਂ ਘਰਾਂ ਦੇ ਵਿੱਚ ਕਬਾੜ ਦਾ ਸਮਾਨ ਰੱਖਿਆ ਜਾਂਦਾ ਸੀ।
ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਆ ਕਿ ਕਬਾੜ ਕਬਾੜ ਬਹੁਤ ਜ਼ਿਆਦਾ ਰੱਖਿਆ ਹੋਇਆ ਸੀ ਇਸ ਜਗ੍ਹਾ ਤੇ ਔਰ ਉਸ ਨੂੰ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਇਸ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਦੇ ਉੱਤੇ ਕਾਬੂ ਪਾਉਣ ਦੀ।
ਤਾਂ ਅੱਜ ਜਿਹੜੀ ਗੱਲ ਦਾ ਡਰ ਸੀਗਾ ਲੋਕਾਂ ਨੂੰ, ਤਾਂ ਅੱਜ ਉਹੀ ਗੱਲ ਆ ਜਿਹੜੀ ਇੱਥੇ ਉਹੀ ਘਟਨਾ ਜਿਹੜੀ ਵਾਪਰ ਗਈ ਹੈ। ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਫਾਇਰ ਬ੍ਰਿਗੇਡ ਗੱਡੀ ਪਹੁੰਚੀ ਹੈ ਇੱਥੇ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੋਈ ਹੈ ਔਰ ਫਾਇਰ ਬ੍ਰਿਗੇਡ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਅੱਗ ਤੇ ਕਾਬੂ ਪਾਇਆ ਜਾਵੇ, ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ
ਹਾਲਾਂਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਬਾੜ ਰੱਖਣਾ ਇਹ ਵੀ
ਤਾਂ ਬਿਲਕੁਲ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹਾਂਗੇ ਕਿ ਜਿੰਦਾ ਵੀ ਇਹ ਸਮਾਨ ਸੀਗਾ ਤਾਂ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇ ਅਤੇ ਜਿਹੜਾ ਵੀ
ਖਤਰਨਾਕ ਹੈ, ਗਲਤ ਹੈ, ਨਹੀਂ ਰੱਖਿਆ ਰੱਖਣਾ ਚਾਹੀਦਾ ਇਸ ਤਰੀਕੇ ਦੇ ਨਾਲ, ਕਿਉਂਕਿ ਇਸ ਦੇ ਨਾਲ ਕਈਆਂ ਦੀ ਜਾਨ ਜਿਹੜੀ ਆ ਉਹ ਖਤਰੇ 'ਚ ਪੈ ਸਕਦੀ ਹੈ, ਕਿਉਂਕਿ ਰਿਹਾਇਸ਼ੀ ਇਲਾਕਾ ਹੈ।
ਰਿਹਾਇਸ਼ੀ ਖੇਤਰ ਦੇ ਵਿੱਚ ਜਿਹਦੇ ਵੱਲੋਂ ਵੀ ਜਿਹੜਾ ਸਮਾਨ ਰੱਖਿਆ ਜਾਂਦਾ ਤਾਂ ਬਿਲਕੁਲ
ਰਿਹਾਇਸ਼ੀ ਇਲਾਕੇ ਦੇ ਵਿੱਚ ਕਬਾੜ ਰੱਖਣਾ ਕਿਤੇ ਵੀ ਜਾਇਜ਼ ਨਹੀਂ ਹੈਗਾ। ਔਰ ਇੱਥੇ ਤੁਸੀਂ ਦੇਖ ਸਕਦੇ ਆ ਕਿ ਅਜੇ ਵੀ ਕਾਫੀ ਵੱਡੀ ਮਾਤਰਾ 'ਚ ਕਬਾੜ ਪਿਆ ਹੋਇਆ। ਤਾਂ ਇਹ ਕਬਾੜ ਕਿਸ ਸ਼ਖਸ ਦੇ ਵੱਲੋਂ ਰੱਖਿਆ ਗਿਆ ਇਹ ਵੀ ਜਿਹੜਾ ਕੀ ਹੈ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਾਰਵਾਈ ਜਿਹੜੀ ਹੈ ਇਸ ਬੰਦੇ ਤੇ ਕੀਤੀ ਜਾਣੀ ਚਾਹੀਦੀ ਜਿਸ ਦੇ ਵੱਲੋਂ ਇਸ ਤਰ੍ਹਾਂ ਰਿਹਾਇਸ਼ੀ ਇਲਾਕੇ ਦੇ ਵਿੱਚ ਕਬਾੜ ਜਿਹੜਾ ਹੈਗਾ ਉਹ ਰੱਖਿਆ ਹੋਇਆ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਔਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਕਬਾੜ ਜਿਹੜਾ ਹੈਗਾ ਨਹੀਂ ਰੱਖਣਾ ਚਾਹੀਦਾ ਔਰ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਕਬਾੜ ਰੱਖਿਆ ਹੋਇਆ ਸੀ ਜਿਸ ਨੂੰ ਅੱਗ ਲੱਗੀ ਹੈ ਔਰ ਜਿਹੜਾ ਕੀ ਹੈ ਫਾਇਰ ਬ੍ਰਿਗੇਡ ਦੇ ਕਰਮਚਾਰੀ ਇੱਥੇ ਪਹੁੰਚੇ ਹੈ। ਕਾਬੂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਕਾਫੀ ਜਨਤਾ ਵੀ ਇੱਥੇ ਇਕੱਠੀ ਹੈ ਔਰ ਫਿਲਹਾਲ ਅੱਗ ਤੇ ਕਾਬੂ ਜਿਹੜਾ ਹੈਗਾ ਉਹ ਪਾ ਲਿਆ ਗਿਆ ਫਾਇਰ ਬ੍ਰਿਗੇਡ ਦੇ ਵੱਲੋਂ। ਇੱਥੇ ਵੱਡਾ ਨੁਕਸਾਨ ਹੋ ਸਕਦਾ ਸੀ। ਸਵਾਲ ਇਹ ਉੱਠਦਾ ਹੈ ਇਹ ਕਬਾੜ ਕਿੰਦੇ ਕਿੰਦਾ ਹੈਗਾ, ਕਿੰਦ ਕੌਣ ਹੈ ਆਪਣਾ ਜੀ?
ਹਾਂਜੀ ਜਨਾਬ, ਹਾਂਜੀ ਦੱਸੋ।
ਕਿਵੇਂ ਲੱਗੀ?
ਇਹ ਧੁੱਪ ਦੀ ਵਾਰ ਗਰਮੀ ਵਜ੍ਹਾ ਲੱਗ ਗਈ ਜਨਾਬ, ਸੇਕਾ ਪੈ ਗਿਆ।
ਤੇ ਬਾਈ ਜੀ ਇਹ ਇੱਧਰ ਆਸੇ-ਪਾਸੇ ਰਿਹਾਇਸ਼ ਹੈ, ਤੁਸੀਂ ਇੱਥੇ ਕਾਹਤੋਂ ਰੱਖਿਆ ਹੈ?
ਹਾਂਜੀ, ਸਾਰੇ ਸ਼ਹਿਰ ਵਿੱਚ ਰਹਿ ਹੈਗੀ, ਸਾਰੇ ਵਿੱਚ ਕਬਾੜੀ ਹੈਗੀ, ਕਿੱਥੇ ਗਏ ਹੋ? ਕਬਾੜੀ ਯੂਨੀਅਨ ਹੈਗੀ ਸਾਡੀ, ਪੈਸੇ ਭਰਨੇ ਅਸੀਂ।
ਯੂਨੀਅਨ ਹੈਗੀ ਕਾਹਦੇ?
ਸਾਰੇ ਕਬਾੜੀ
ਯੂਨੀਅਨ ਹੈਗੀ ਸਾਡੀ, ਪੈਸੇ ਭਰਨੇ ਅਸੀਂ।
ਤੁਸੀਂ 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 ਘਰਾਂ ਦੇ
ਪ੍ਰਧਾਨ ਨੂੰ ਪੈਸੇ ਭਰਨੇ ਅਸੀਂ।
ਫਿਲਹਾਲ ਉਹਨਾਂ ਦੇ ਨੌਰੇ ਵੀ ਨੌਰੇ ਵੀ
ਮਹੀਨੇ ਮਹੀਨੇ ਭਰਨੇ ਅਸੀਂ। ਤੁਹਾਨੂੰ ਪ੍ਰਧਾਨ ਆ,
ਹਾਂ,
ਘਰਾਂ ਦੇ ਵਿੱਚ ਹੀ ਹਨ।
ਤੁਸੀਂ ਘਰਾਂ ਦੇ ਵਿੱਚ ਰੱਖਿਆ,
ਨਹੀਂ ਨਹੀਂ,
ਮਹੀਨੇ ਮਹੀਨੇ ਪੈਸੇ ਭਰਨੇ ਅਸੀਂ
ਇਹ ਇਹ ਜਾਇਜ਼ ਹੈ?
ਅੱਛਾ,
ਕਬਾੜੀ। ਹਾਂਜੀ,
ਅਸੀਂ
ਕਾਹਦੇ ਪੈਸੇ ਭਰਦੇ ਹੋ
ਆਇਓ ਯੂਨੀਅਨ ਦੇ
ਕਿਸੇ ਦੇ ਘਰ ਵਿੱਚ ਨਹੀਂ ਰੱਖਿਆ।
ਤੁਸੀਂ ਘਰ
ਯੂਨੀਅਨ ਦੇ?
ਕਬਾੜੀ ਯੂਨੀਅਨ ਸਾਡਾ, ਸਾਡੀ ਯੂਨੀਅਨ ਹੈ।
ਨਹੀਂ ਨਹੀਂ ਇਹ ਘਰਾਂ ਦੇ ਵਿੱਚ ਤੁਹਾਡਾ ਸਮਾਨ ਪਿਆ, ਜਾ ਕੇ ਲੱਗ।
ਹੁਣ ਉਹਨੇ ਸੰਭਾਲਣਾ, ਜੋ ਕੁਛ ਹੋਇਆ ਉਹ ਸੰਭਾਲੇਗਾ,
ਓ ਬਾਈ ਜੀ, ਬਾਈ ਜੀ, ਬਾਈ
ਬਾਜੀ, ਤੁਹਾਡੀ ਗੱਲ ਨਾਲ ਸਹਿਮਤ
ਉਹਦੇ ਵਿੱਚ
ਜੀ,
ਹਾਂ।
ਹੈਗਾ।
ਬਾਈ ਜੀ, ਗੱਲ ਸੁਣੋ।
ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਗਰੀਬ ਬੰਦੇ ਆ, ਮਿਹਨਤ ਕਰਕੇ
ਅੱਜ ਇੱਥੇ ਜਿਹੜੀ ਅੱਗ ਲ- ਇੱਕ ਮਿੰਟ,
ਸਾਡੇ ਬੱਚੇ ਆਪ ਨਿਕਲ ਗਏ ਉਹਨਾਂ ਵੇਖੋ, ਘਰੇ ਬੈਠੇ
ਖਾਂਦੇ ਆ।
ਨਹੀਂ ਨਹੀਂ, ਅੱਜ ਜਿਹੜੀ ਅੱਗ ਲੱਗੀ ਸੀ
ਨਿੱਕੇ ਬੱਚੇ ਸਾਡੇ ਆਪਦੇ।
ਹਾਂ,
ਅਸੀਂ ਕੀ ਕਰੀਏ? ਮਜ਼ਦੂਰ ਬੰਦੇ ਆ, ਗਰੀਬੀ ਹੈ, ਕੀ ਕਰੀਏ? ਕੰਮ ਤਾਂ ਕਰਨਾ ਹੀ ਹੈ।
ਤੇ ਇੱਥੇ ਨੁਕਸਾਨ ਹੋ ਜਾਂਦਾ ਕਿਸੇ ਦਾ, ਫਿਰ ਕੌਣ ਜ਼ਿੰਮੇਵਾਰ
ਸਾਨੂੰ
ਨੁਕਸਾਨ ਤਾਂ ਉਹ ਆਪੇ ਸੰਭਾਲੇਗਾ ਸਾਨੂੰ।
ਸੀ?
ਹੁਣ ਪਤਾ ਕਿ ਉਹਨੂੰ ਪ੍ਰਧਾਨ ਹੈਗਾ, ਕਿਸੇ ਵੀ ਪੈਸੇ ਲੈਂਦਾ ਸਾਡੇ ਕੋਲ,
ਹਾਂ, ਨਹੀਂ ਨਹੀਂ, ਸੋਨੂ ਨੇ ਤਾਂ
ਇਹ ਕੁਛ
ਸਾਡੇ ਕਬਾੜੀ ਪੈਸੇ ਲੈਂਦਾ, ਕਿੱਥੇ
ਸੋਨੂ ਦੀ ਤਾਂ
ਮੇਰੀ ਇੱਕ ਮਿੰਟ ਗੱਲ ਸੁਣੋ ਵੀਰ
ਲੈਂਦਾ ਪੈਸੇ?
ਇੱਕ ਮਿੰਟ, ਇੱਕ ਮਿੰਟ, ਸੋਨੂ ਦੀ ਤਾਂ ਤੁਸੀਂ ਯੂਨੀਅਨ ਦੇ ਵਿੱਚ ਜੇ ਉਹਨੇ ਥੋੜੀ ਰਖਵਾਇਆ ਹੋਣਾ,
ਜੀ। ਸੋਨੂ ਜੀ ਸਾਡੇ ਪ੍ਰਧਾਨ ਨੇ,
ਤੇ
ਉਹ ਤਾਂ ਤੁਹਾਡੇ ਪ੍ਰਧਾਨ ਨੇ।
ਸੋਨੂ ਜੀ ਸਾਡੇ ਪ੍ਰਧਾਨ ਨੇ।
ਯੂਨੀਅਨ ਸਹੂਲਤ ਚਾਹੀਦੀ ਹੈ ਕਿ ਨਹੀਂ ਚਾਹੀਦੀ ਜਨਾਬ?
ਸਹੂਲਤ ਕਮਾਈ ਤੁਸੀਂ ਕਰਦੇ ਹੋ,
ਸਹੂਲਤ।
ਕਮਾਈ ਤਾਂ ਉੱਥੇ ਉੱਥੇ ਠੇਕਾ ਐਵੇਂ ਲੈਂਦਾ, ਮੁਫਤ ਲੈਂਦਾ ਪੈਸੇ ਸਾਡੇ ਕੋਲ।
ਸੋਨੂ ਜੀ ਸੋਨੂ ਜੀ ਸਾਡੇ ਪ੍ਰਧਾਨ ਨੇ ਕਬਾੜੀ
ਇੱਕ ਮਿੰਟ,
ਇਹ ਤਾਂ ਤੁਸੀਂ
ਹਾਂ।
ਹਾਂ ਹਾਂ, ਇੱਕ ਇੱਕ ਮਿੰਟ ਚੁੱਪ ਕਰੀ।
ਸ਼ਹਿਰ ਤੋਂ ਬਾਹਰ ਰੱਖਣਾ।
ਹਾਂ
ਮੰਨੇ ਤੰਨੇ ਸ਼ਹਿਰ ਦੇ ਵਿੱਚ ਸਾਰੇ ਕਬਾੜੀਏ ਹੀ ਬੈਠੇ ਨੇ।
ਹਾਂ ਹਾਂਜੀ ਹਾਂਜੀ
ਫਿਲਹਾਲ ਮੇਰੇ ਕਹਿਣ ਦਾ ਮਤਲਬ ਇਹ ਹੀ ਹੈ,
ਹਾਂ
ਹਾਂ,
ਇਹ ਕੋਈ ਮਹੱਲੇ ਦੇ ਵਿੱਚ ਨਵਾਂ ਕੰਮ ਨਹੀਂ ਕਿ ਰਿਹਾਇਸ਼ੀ ਦੇ ਇਲਾਕੇ ਦੇ ਵਿੱਚ ਅਸੀਂ ਮਾਲ ਰੱਖ ਕੇ ਬੈਠੇ ਹਾਂ।
ਹਾਂ, ਹਰ ਵਾਰੀ ਹੋਇਆ ਕੰਮ।
ਅਸੀਂ ਸਮਝਦਾਰ ਲੋਕ ਆ ਸਾਰੇ। ਤੁਸੀਂ ਸ਼ਹਿਰ ਦੇ ਵਿੱਚ ਕਿਸੇ ਪਾਸੇ ਜਾ ਕੇ ਵੇਖ ਲਓ, ਪਿੰਡ ਬੱਲੂਆਣੇ ਚਲੇ ਜਾਓ, ਪਿੰਡ ਦੇ ਵਿੱਚ ਨੌਰੇ ਲੱਗੇ ਹੋਏ ਨੇ, ਰਿਹਾਇਸ਼ੀ ਇਲਾਕਾ, ਹਰੇਕ ਤਰ੍ਹਾਂ ਦੇ
ਲੱਖ ਲੱਖ ਸਹੂਲਤਾਂ, ਲੱਖ ਲੱਖ।
ਅੱਜ ਜਿਹੜਾ ਇੱਥੇ ਨੁਕਸਾਨ ਹੋਣਾ ਸੀ, ਉਹਦਾ ਜ਼ਿੰਮੇਵਾਰ ਤੁਸੀਂ ਮੰਨਦੇ ਹੋ ਆਪਦੇ ਆਪ ਨੂੰ?
ਆਮ ਆਦਮੀ ਹਰ ਸਾਰੇ ਵਸਦੇ ਪਏ ਨੇ। ਕੰਮ ਆਪੋ ਆਪਦੀ ਥਾਂ ਤੇ। ਮੇਰਾ ਵੀਰ, ਮੈਂ ਤਾਂ
ਜੇ ਕੋਈ ਨੁਕਸਾਨ ਹੋ
ਸਾਡੇ ਆਲੇ।
ਚਾ- ਮੇਰੀ ਗੱਲ, ਮੈਂ ਤਾਂ ਚਾਰ ਸੌ ਰੁਪਏ ਦਿਹਾੜੀ ਕਮਾਉਣ ਵਾਲਾ,
ਮੇਰੀ ਗੱਲ ਸੁਣੋ ਸਿੱਧੀ ਬ੍ਰਦਰ, ਇੱਕ ਮਿੰਟ ਬ੍ਰਦਰ, ਮੇਰੀ ਗੱਲ ਸੁਣ
ਹਾਂਜੀ ਹਾਂਜੀ,
ਮੈਂ ਕਿੱਥੋਂ ਇਹ ਜੁਰਮਾਨੇ ਪੂਰੇ ਕਰਾਂਗਾ, ਦੱਸੋ?
ਲਓ। ਇਹ ਇੱਕ ਮਿੰਟ, ਫਿਰ ਤੁਸੀਂ ਇਹ ਬਾਈਟ ਨਾ ਦਿਓ ਨਾ ਵੀ ਇਹ ਇਲੀਗਲ ਹੈ। ਮੇਰਾ ਘਰ ਹੈ, ਮੇਰੇ ਅੰਦਰ ਬੱਚੇ ਸੀਗੇ।
Sorry sir, thank you, thank you sir.
ਜੇ ਮੇਰੇ ਬੱਚੇ ਸੜ ਜਾਂਦੇ, ਮੈਂ ਡਿਊਟੀ ਤੇ ਸੀ, ਮੈਂ ਉਹਦੀ ਡਿਊਟੀ ਛੱਡ ਕੇ ਆਇਆ ਹੁਣ।
ਅਸੀਂ ਆਦੇ ਬੱਚੇ ਆਪ ਭਜਾਏ ਨੇ, ਘਰੋਂ ਕੱਢ ਕੇ ਭਜਾਏ ਨੇ
ਬਾਕੀ
ਬਾਈ ਜੀ,
ਹੁਣੇ।
ਤੁਸੀਂ ਤੁਸੀਂ
ਕਰੋ ਭਜਾ ਦਿੱਤੇ।
ਇਹ ਇੱਧਰ ਇੱਧਰ।
ਕੀ ਕਰੀਏ?
ਅਸੀਂ ਕਿੰਨੀ ਵਾਰੀ ਕਹਿ ਦਿੱਤੇ ਰਿਹਾਇਸ਼ੀ ਇਲਾਕੇ 'ਚ ਬੈਠਾ ਨਹੀਂ ਹੋਣਾ ਚਾਹੀਦਾ।
ਭਜਾਣੇ ਹੀ ਨੇ, ਕੀ ਕਰੀਏ? ਕਬਾੜ ਚਾਹੀਦਾ।
ਹਾਂ, ਇਹ ਕਹਿੰਦੇ
ਇਹ ਕਹਿ ਰਹੇ ਨੇ ਸਾਡੀ ਯੂਨੀਅਨ ਹੈ ਇੱਥੇ ਜਿਹੜਾ ਰੱਖਿਆ ਲੀਗਲ ਹੈ।
ਯੂਨੀਅਨ ਦਾ ਜੀ ਇਹ ਥੋੜਾ ਵੀ ਲੋਕਾਂ ਦੇ ਘਰਾਂ 'ਚ ਲਿਆ ਕੇ ਰੱਖ ਦੇਣਗੇ
ਸਾਡੀ ਯੂਨੀਅਨ।
ਹਾਂ, ਉਹ ਪ੍ਰਧਾਨ ਨੂੰ ਜਾਣਾ ਨਾ, ਪ੍ਰਧਾਨ ਨੂੰ ਜਾਣਾ ਪੈਣਾ ਨਾ।
ਜੀ। ਯੂਨੀਅਨ ਦਾ ਉਹਦਾ ਤੇ ਬਾਹਰ ਲੈ ਕੇ ਉਹਦਾ ਪਲਾਟ ਲੈ ਕੇ ਰੱਖਣ। ਇਹ ਥੋੜਾ ਵੀ ਸਾਡੇ ਰਿਹਾਇਸ਼ੀ ਇਲਾਕੇ 'ਚ ਲਿਆ ਕੇ ਗੰਦ ਪਾਣਗੇ।
ਹਾਂ,
ਆਹ ਦੇਖ ਲਓ, ਆਹ ਗੰਦ ਪਾਇਆ ਪਿਆ ਉਸ ਰੋਡ ਤੇ, ਸਾਰਾ ਗੰਦ
ਬ੍ਰਦਰ
ਹਾਂਜੀ
ਪਾਇਆ ਪਿਆ।
ਬ੍ਰਦਰ, ਇਹ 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 ਪ੍ਰੋਬਲਮ ਆਈ ਹੈ।
ਹਾਂਜੀ ਹਾਂਜੀ।
ਚਲੋ
ਅਸੀਂ ਉੱਥੇ ਰੋਡ ਜਾਮ ਕਰਾਂਗੇ
ਰੋਡ ਚਲੋ ਜਨਾਬ, ਤੁਸੀਂ ਰੋਡ ਤੇ ਰੱਖੋ ਜਾ ਕੇ, ਰੋਡ ਤੇ
ਇਹ ਇਸ ਤੋਂ ਬਿਨਾ
ਹੁਣੇ।
ਰੱਖੋ ਜਾ ਕੇ। ਚਲੋ ਜਨਾਬ, ਕੀ ਹਾਲ ਹੈ?
ਇੱਥੇ ਇੰਨਾ ਕੁ ਮਤਲਬ ਗੰਦਗੀ ਹੈ ਕਿ ਸਾਡੇ ਘਰਾਂ ਵਿੱਚ ਸੱਪ ਵੀ ਵੜੇ ਆ, ਕਈ ਵਾਰ ਵੜੇ ਆ। ਕਈ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ, ਕਈ ਵਾਰੀ ਇਹ ਲੋਕ ਕੰਪਲੇਂਟ ਵੀ ਕਰ ਚੁੱਕੇ ਨੇ।
ਹੂੰ
ਡੀਸੀ ਸਾਹਿਬ ਨੂੰ ਵੀ ਕਰੀ ਸੀ, ਉਹ ਆਪਣੇ ਕੋਲ ਕਾਪੀ ਹੈਗੀ ਹੈ ਨਾ।
ਸਾਰਾ ਕੁਝ ਹੈਗਾ ਜੀ,
ਹੈਲਥ ਡਿਪਾਰਟਮੈਂਟ ਨੂੰ ਕਰੀ ਸੀ, ਸਾਰਿਆਂ ਨੂੰ ਕਰੀ ਸੀ, ਪਰ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ ਜੀ।
ਪਰ ਸਾਡੀ ਸੁਣਾਈ ਨਹੀਂ ਹੋਈ।
ਹੂੰ ਇਹ ਪਲਾਟ ਕਿੰਨਾ ਦਾ ਜੀ?
ਉਹ ਆਏ ਇੱਥੇ, ਰਿਪੋਰਟ ਬਣਾ ਕੇ ਚਲ ਗਏ। ਇਹ ਕੋਈ ਵਕੀਲ ਹੈ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਮੈਂ ਉਹਨਾਂ ਨੂੰ ਪਰਸਨਲੀ ਵੀ ਕਾਲ ਕਰੀ ਸੀ। ਉਹ ਮੈਨੂੰ ਸੁਣਨ ਚ ਆਇਆ, ਜੋ ਪਤਾ ਲੱਗਿਆ ਵੀ ਉਹ ਕਿਰਾਇਆ ਲੈ ਰਿਹਾ ਇਸ ਪਲਾਟ ਦਾ ਕਬਾੜ ਰਖਾਉਣ ਦਾ। ਮੈਂ ਉਹਨਾਂ ਨੂੰ ਪਰਸਨਲੀ ਮਤਲਬ ਕਰੀ ਸੀ। ਬ- ਆਪਾਂ ਬ੍ਰਦਰ, ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਜੋ ਸਾਰੇ ਮਹੱਲਾ ਵਾਸੀਆਂ ਦੀ ਮੈਂ ਇਹੀ ਮੰਗ ਹੈ ਕਿ ਇਹ ਚੀਜ਼ਾਂ, ਇਹ ਜਿਹੜੀ ਕਮਰਸ਼ੀਅਲ ਚੀਜ਼ਾਂ ਕਮਰਸ਼ੀਅਲ ਚ ਹੀ ਹੋਣੀਆਂ ਚਾਹੀਦੀਆਂ ਨਾ।
ਤੁਸੀਂ ਕੀ ਮੰਗ ਕਰਦੇ ਹੋ ਨਾ?
ਜਿਹੜੀ ਚੀਜ਼ ਆਪਾਂ ਜਿੱਥੇ ਕਿਰਾਇਆ ਕਿਰਾਇਆ ਤੋਂ ਹੋਣੀ ਵੀ ਚਾਹੀਦੀ, ਉਹ ਕਿਰਾਇਆ ਦੇ ਰਹੇ ਆ, ਪਰ ਰਿਹਾਇਸ਼ੀ ਮਕਾਨਾਂ ਥੋੜੀ ਨਾ ਆਪਾਂ ਦੁਕਾਨਦਾਰੀ ਕਰ ਸਕਦੇ।
ਹੂੰ ਕਬਾੜ ਥੋੜੀ ਰੱਖ ਸਕਦੇ।
ਕਬਾੜ ਥੋੜੀ ਰੱਖ ਸਕਦਾ। ਸੱਪਾਂ ਦਾ ਘਰ, ਬਿਮਾਰੀਆਂ ਦਾ ਘਰ, ਮੱਛਰ ਪੂਰੇ ਪਰੇ। ਆਹ ਅੱਗ ਲੱਗੀ ਹੈ, ਮੈਨੂੰ ਪਤਾ ਹੈ, ਜੇ ਦਸ ਸਕਿੰਟ ਹਵਾ ਦਾ ਰੁੱਖ ਨਾ ਮੱਚ- ਬ- ਬਦਲਦਾ।
ਅੱਜ ਅੱਗ ਲੱਗੀ ਕੋਈ, ਇਹ ਕਿਵੇਂ ਲੱਗੀ ਅੱਜ ਅੱਗ?
ਇਹ ਕੁਛ ਬਾਰੇ ਇਹਦੇ ਬਾਰੇ ਪਤਾ ਨਹੀਂ ਲੱਗਾ।
ਤੁਹਾਡਾ ਤੁਹਾਡੇ ਪਰਿਵਾਰਕ ਮੈਂਬਰ ਕਰੇ ਹੀ ਸੀਗੇ?
ਤੁਹਾਨੂੰ ਪਤਾ ਹੈ ਅੱਜ ਅੱਗ ਕਿਵੇਂ ਲੱਗੀ ਹੈ?
ਹਾਂਜੀ, ਘਰੇ ਸੀ, ਘਰ ਸੁੱਤੇ ਹੋਏ ਸੀਗੇ, ਬਾਹਰੋਂ ਉਠਾਇਆ
ਪਤਾ ਗਰਮੀ ਵਾਇਆ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਡਿਗਰੀ ਬਹੁਤ ਜ਼ਿਆਦਾ ਹੈ,
ਅੱਛਾ ਅੱਛਾ,
ਇਹਨਾਂ ਨੇ ਤੇ ਬੜੀ ਮੁਸ਼ਕਲ ਨਾਲ ਨਿਕਲਿਆ।
ਗਰਮੀ ਬਹੁਤ ਜ਼ਿਆਦਾ, ਡਿਗਰੀ ਬਹੁਤ ਜ਼ਿਆਦਾ ਪੈ ਰਹੀ ਹੈ, ਉਹਦੀ ਵਜ੍ਹਾ ਨਾਲ ਇਹ ਅੱਗ ਲੱਗੀ ਹੈ।
ਹਾਂ ਹਾਂ, ਨਹੀਂ ਉਹਦੀ ਵਜ੍ਹਾ ਨਾਲ ਕਿਵੇਂ, ਉਹਦੀ ਵਜ੍ਹਾ ਨਾਲ ਕਿਵੇਂ ਲੱਗੀ ਅੱਗ?
ਕਿਸੇ ਨੇ ਅੱਗ ਨਹੀਂ ਲਾਈ। ਹਾਂਜੀ, ਗਰਮੀ ਬਹੁਤ ਹੈ, ਵੀ ਮੈਂ ਤੁਹਾਨੂੰ ਅੱਗ ਲੱਗ ਜਾਏਗੀ।
ਹੂੰ ਹੂੰ ਨਹੀਂ, ਐ ਤਾਂ ਨਹੀਂ ਬੰਦੇ ਨੂੰ ਤਾਂ ਨਹੀਂ ਲੱਗ ਗਈ ਅੱਗ?
ਬਹੁਤ ਸੂਰਜ ਅੱਗੇ, ਸੂਰਜ ਅੱਗੇ ਬੈਠੋਗੇ ਹੋ ਜਾਏਗਾ ਕੰਮ।
ਆ ਜਾ, ਲੱਗ ਜਾਏਗੀ, ਆ ਮੰਨਿਆ ਕਰ।
ਚਲੋ, ਤਾਂ ਇਹ
ਹੁਣ ਤੇ ਬੈਠੋ, ਅੱਗ ਲੱਗ ਜਾਣੀ ਤੁਹਾਨੂੰ।
ਵੀਰ ਜੀ, ਇਹ ਚਾਹੁੰਦੇ ਆ ਵੀ ਇੱਥੇ ਰਿਹਾਇਸ਼ੀ ਇਲਾਕੇ 'ਚ ਇਹ ਕੰਮ ਨਹੀਂ ਹੋਣਾ ਚਾਹੀਦਾ,
ਤਸਵੀਰ ਹੈ, ਗਨੀਮਤ ਰਹੀ ਕਿ ਕੋਈ। ਹਾਂਜੀ,
ਕਬਾੜ ਦਾ ਕੰਮ ਕੋਈ ਨਹੀਂ ਇੱਥੇ ਕਰੇਗਾ, ਕੋਈ ਵੀ ਨਹੀਂ ਕਰੇਗਾ।
ਕਬਾੜ ਇੱਥੇ ਨਹੀਂ ਹੋਣਾ ਚਾਹੀਦਾ। ਸਾਡੇ
ਆਹ ਰੋਡ ਵਾਲਾ ਭਾਵੇਂ ਭਾਵੇਂ
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਅਸੀਂ ਇਸ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨੇ ਆ ਬਈ ਇੱਥੋਂ ਕਬਾੜ ਦਾ ਸਮਾਨ ਸਾਰਾ ਚੁਕਾਇਆ ਜਾਵੇ, ਆਪਦੇ ਆਪਦੇ ਕਿਤੇ ਪਾਸੇ ਥਾਂ ਲੈ ਕੇ, ਆਪਦਾ ਪਰਸਨਲ ਥਾਂ ਲੈ ਕੇ ਉੱਥੇ ਰੱਖਿਆ ਜਾਵੇ।
ਆ ਹੈਗਾ, ਕੋਈ ਵੀ ਹੈਗਾ, ਬਸ ਆ ਕੋਈ ਵੀ ਨਹੀਂ। ਬਸ ਬਸ ਸਾਈਡ ਜਾਵੇ, ਸਾਈਡ ਜਾਵੇ, ਜਿੱਥੇ ਮਰਜ਼ੀ ਜਾਵੇ।
ਸਾਡੀ ਤੇ ਇਹ ਬ- ਬੇਨਤੀ ਹੈਗੀ ਜੀ।
ਮੰਨਦੇ ਹੋ ਵੀ ਸਾਈਡ ਤੇ ਹੋਣਾ ਚਾਹੀਦਾ?
ਉਹ ਤਾਂ ਅਸੀਂ ਆਪ ਕਹਿੰਦੇ ਆ, ਅਸੀਂ ਮਾਲਕ ਹਾਂ, ਅਸੀਂ ਆਪ ਕਹਿੰਦੇ ਖੁਦ ਸਾਡਾ ਸਮਾਨ ਸਾਈਡ ਜਾਵੇਗਾ, ਪਲਾਟ ਸਾਈਡ ਲਵਾਂਗੇ,
ਹਾਂ
ਬ੍ਰਦਰ, ਇਹ ਮਜ਼ਦੂਰ ਨੇ, ਇਹ ਮਜ਼ਦੂਰੀ ਕਰਦੇ ਨੇ ਇੱਥੇ।
ਗਲੀ ਦੇ ਵਿੱਚ ਕੁਝ ਨਹੀਂ ਆਵੇਗਾ। ਹਾਂਜੀ
ਜਿਹੜੇ ਮਾਲਕ ਨੇ ਉਹਨਾਂ ਦਾ ਉਹ ਘਰ ਹੈ, ਉਹ ਸਾਹਮਣੇ ਹੋਣਗੇ। ਉਹਨਾਂ ਦਾ ਅਸੀਂ ਇਹ ਨਹੀਂ ਕਹਿੰਦੇ, ਹਾਂ, ਉਹਨਾਂ ਨਾਲ ਨੁਕਸਾਨ ਹਾਲ ਦੀ ਘੜੀ ਉਹਨਾਂ ਦਾ ਹੋਇਆ, ਉਹਨਾਂ ਨਾਲ ਵੀ ਮਾੜਾ ਹੋਇਆ, ਪਰ
ਹਾਂਜੀ, ਹਾਂ, ਸਾਡੇ ਆਲੇ ਬੱਚੇ ਨੇ, ਹਾਂ,
ਹਾਂ,
ਇਹ ਇਹ ਨੁਕਸਾਨ ਪੂਰਾ ਹੋਣ ਵਾਲਾ ਹੈ। ਜੇ ਕਿਸੇ ਦੇ ਘਰ 'ਚ ਵੜ ਜਾਂਦੀ, ਕਿਸੇ ਦੇ, ਉਹ ਨੁਕਸਾਨ ਕਦੇ ਪੂਰਾ ਨਹੀਂ ਹੋ ਸਕਦਾ।
ਸਾਡੇ ਆਵੇ ਨੁਕਸਾਨ, ਸਾਡੇ ਆਵੇ ਬੱਚੇ ਹੈਗੇ ਨੇ ਖੁਦ ਬਾਹਰ।
ਨਹੀਂ ਹੋ ਸਕਦਾ। ਸਹੀ ਹੈ, ਸਹੀ, ਬਿਲਕੁਲ ਰਾਈਟ ਰਾਈਟ।
ਅਸੀਂ ਚਾਹੁੰਦੇ ਹਾਂ ਤੁਸੀਂ ਉਹਨਾਂ ਦੇ ਪੱਖ ਜਾਣੋ ਜਾਣੋ।
ਨਾਲ ਵੀਰ ਇਹਨਾਂ ਦਾ ਘਰ ਹੈਗਾ, ਨਾਲ ਸਾਡਾ ਘਰ ਨਾਲ ਹੈਗਾ।
ਤੁਸੀਂ ਆਓ ਜਨਾਬ, ਤੁਹਾਡੀ ਕੋਈ ਗੱਲ ਨਹੀਂ, ਤੁਹਾਨੂੰ ਮਿਲਾਣਾ ਮਾਲਕਾ ਮਿਲਾਣਾ, ਕੋਈ ਗੱਲ ਨਹੀਂ, ਸਾਡੇ ਮਾਲਕ।
ਚਲੋ ਚਲੋ, ਤਾਂ ਬਿਲਕੁਲ, ਚਲੋ ਚਲੋ।
ਇਹਨਾਂ ਦੇ ਨਾਲ ਗੱਲਬਾਤ
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਫਿਲਹਾਲ ਅੱਗ ਤੇ ਤਾਂ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਜਿਹੜਾ ਕੀ ਆ ਕਾਬੂ ਪਾ ਲਿੱਤਾ ਗਿਆ, ਲੇਕਿਨ ਸਵਾਲ ਉੱਠਦੇ ਹੈ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਤਰੀਕੇ ਦੇ ਨਾਲ ਕਬਾੜ ਰੱਖਣਾ ਕਿੰਨਾ ਕੁ ਜਾਇਜ਼ ਹੈ ਔਰ ਕੌਣ ਇਹਨਾਂ ਨੂੰ ਮਨਜ਼ੂਰੀ ਦਿੰਦਾ ਹੈ, ਕੌਣ ਇਹਨਾਂ ਨੂੰ ਇਸ ਚੀਜ਼ ਨੂੰ ਆਥੋਰਾਈਜ਼ਡ ਕਰਦਾ ਹੈ ਕਿ ਇੱਥੇ ਰੱਖੀ ਜਾਵੇ। ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਕੋਈ ਵੱਡੀ ਘਟਨਾ ਜਿਹੜੀ ਹੈ ਉਹ ਨਹੀਂ ਵਾਪਰੀ, ਲੇਕਿਨ ਜ਼ਰੂਰ ਜਿਹੜਾ ਹੈਗਾ ਇੱਕ ਨੁਕਸਾਨ ਵੱਡਾ ਹੋ ਸਕਦਾ ਸੀ, ਕਿਉਂਕਿ ਰਿਹਾਇਸ਼ੀ ਇਲਾਕਾ ਹੈ। ਔਰ ਆ ਵੀ ਕਬਾੜ ਹੈ ਜੀ, ਇੱਧਰ ਵੀ ਕਬਾੜ ਤੁਸੀਂ ਦੇਖ ਸਕਦੇ ਹੈ ਕਿ ਬਿਲਕੁਲ ਵੱਡੀਆਂ ਵੱਡੀਆਂ ਧਾਂਕਾਂ ਲੱਗੀਆਂ ਹੋਈਆਂ ਹੈ ਔਰ ਇਹ ਵੀ ਇਲਾਕਾ ਤਾਂ ਫਿਲਹਾਲ ਠੀਕ ਨੇ। ਬਾਈ ਜੀ, ਕੀ ਗੱਲ ਹੋ ਗਈ? ਅੱਛਾ ਅੱਛਾ, ਓ ਹੋ ਹੋ ਹੋ, ਚਲੋ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚਤ ਹੋ ਗਈ, ਬੱਚਤ ਹੋ ਗਈ।
ਮਹਾਰਾਜ ਤੁਹਾਡੀ ਜਾਤੀ ਰੱਖੇ ਬਸ, ਜੇ ਤੁਸੀਂ ਰਾਜੀ ਆ ਨਾ ਮੇਰੇ ਕੋਲ ਸਭ ਕੁਝ।
ਚਲੋ, ਤਾਂ ਬਿਲਕੁਲ ਇਹ ਮਾਲਕ ਨੇ ਜਿਨ੍ਹਾਂ ਦੇ ਵੱਲੋਂ ਕਾਬੂ ਅੱਗ ਤੇ ਕਾਬੂ ਪਾਉਣ ਦੀ ਕੀਤੀਆਂ ਗਈਆਂ, ਲੇਕਿਨ ਦੇ ਨਾਲ ਜਿਹੜਾ ਕੀ ਹੈ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕਬਾੜ ਜਿਹੜਾ ਹੈਗਾ ਉਹ ਰੱਖਣਾ ਕਿੰਨਾ ਕੁ ਜਾਇਜ਼ ਹੈਗਾ। ਅੱਗ ਲੱਗ ਗਈ, ਨਾਲ ਹੀ ਘਰ ਸੀਗਾ, ਉਹ ਘਰ ਦਾ ਮੈਂਬਰ ਜਿਹੜੇ ਆ, ਮੁਖੀ ਆ, ਉਹ ਦੱਸਦੇ ਆ ਕਿ ਜੇ ਦਸ ਸੈਕਿੰਡ ਵੀ ਹੋਰ ਹਵਾ ਦਾ ਰੁਖ ਨਾ ਬਦਲਦਾ ਤਾਂ ਉਹਨਾਂ ਦੇ ਘਰ ਤਾਂ ਹੀ ਅੱਗ ਪਹੁੰਚ ਜਾਣੀ ਸੀ। ਹਾਂ, ਬਹੁਤ ਕਬਾੜ ਪਿਆ, ਦੇਖ ਲਿਆ। ਤਾਂ ਇੱਕ ਇੱਥੇ ਨਹੀਂ, ਇੱਧਰ ਉੱਧਰ ਚਾਰੇ ਪਾਸੇ ਕਬਾੜ ਜਿਹੜਾ ਹੈਗਾ ਉਹ ਰੱਖਿਆ ਹੋਇਆ ਹੈ ਬਹੁਤ ਵੱਡੀ ਤਰੀਕੇ ਚ। ਹਾਂ
ਕਬਾੜ ਪਿਆ
ਕਬਾੜ ਚੁਕਾਇਆ ਜਾਵੇ ਇੱਥੋਂ ਸਾਰਾ ਕਬਾੜ ਚੁਕਾਇਆ ਜਾਵੇ।
ਹਾਂ,
ਰੋਡ ਜੋ ਵੀ ਹੈਗਾ, ਉੱਥੇ ਐਕਸੀਡੈਂਟ ਬਹੁਤ ਹੋ ਰਹੇ ਨੇ ਕਬਾੜ ਦੀ ਵਜ੍ਹਾ ਨਾਲ।
ਬਸ ਉਹ ਵੀ ਕਰਾਣੇ, ਉਹ ਉਹ ਵੀ ਕਰਾਉਣ ਲੱਗਿਆ, ਕੋਈ ਗੱਲ ਨੀ, ਉਹ ਵੀ ਆਪਾਂ ਲਾਣੇ ਹੁਣੇ।
ਉਹ ਵੇਖੋ ਰੋਡ ਜਾ ਕੇ ਇਹ ਵੀ ਸਾਰਾ ਨਿਕਲਿਆ ਕਬਾੜ, ਕੋਈ ਨਾ
ਸਭ ਕੁਝ ਹੋਏਗਾ, ਸਭ ਕੁਝ
ਬਸ ਆਪਾਂ ਉੱਥੇ ਵੀ
ਰਵੇ ਇੱਥੇ।
ਹੋਏਗਾ, ਸਭ ਕੁਝ ਹੋਏਗਾ।
ਕਬਰ ਲਾਣੇ ਉਹਦੀ ਵੀ।
ਸੱਚਾਈ ਹੈ ਸੱਚ। ਤੁਹਾਡੀ ਬੇਨਤੀ ਮੇਰੀ ਤੁਹਾਡੇ ਅੱਗੇ, ਇਹ ਹੱਲ ਕੀਤਾ ਜਾਵੇ, ਕਮ ਸੇ ਕਮ ਕੀਤਾ ਜਾਵੇ।
ਤੇ ਸਾਡੇ ਘਰ ਦੇ ਬੱਚੇ ਸੜ ਜਾਣੇ ਸੀ, ਸੁੱਤੇ ਪੈਸੇ ਦੀ ਸਾਡੇ ਬੱਚੇ ਸੜ ਜਾਂਦੇ ਫੇਰ।
ਨਹੀਂ, ਸਾਰੇ ਲਵਾਵਾਂਗੇ ਦੁਬਾਰਾ ਹੀ।
ਬੱਚਿਆਂ ਦੇ ਬੱਚੇ ਬਾਹਰ ਭੇਜਣ, ਹੁਣੇ ਪਿਆ ਪਿਆ ਭੇਜਣ ਬੱਚੇ, ਘਰੋਂ ਕੱਢ ਕੇ ਬੱਚੇ ਭੇਜਣ ਅਸੀਂ।
ਸਾਡੇ ਬੱਚੇ ਸੜ ਜਾਣੇ ਸੀ।
ਤਾਂ ਇੱਕ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਸਕਦਾ ਸੀ।
ਇਹ
ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਫਾਇਰ ਬ੍ਰਿਗੇਡ ਕਰਮਚਾਰੀਆਂ ਦੇ ਵੱਲੋਂ ਅੱਗ ਤੇ ਕਾਬੂ ਜਿਹੜਾ ਹੈਗਾ ਪਾਇਆ ਗਿਆ ਹੈ ਫਿਲਹਾਲ। ਔਰ ਦੂਜੇ ਪਾਸੇ ਦੇਖ ਸਕਦੇ ਤੁਸੀਂ ਘਰ ਹੈਗਾ ਬਿਲਕੁਲ ਨਾਲ। ਔਰ ਇਹ ਸਮੱਸਿਆ ਜਿਹੜੀ ਹੈ ਇੱਕ ਇੱਕ ਜਗ੍ਹਾ ਦੀ ਨਹੀਂ ਹੈਗੀ, ਇਹ ਪੂਰੇ ਏਰੀਏ ਦੇ ਵਿੱਚ ਹੀ ਕਬਾੜ ਹੀ ਕਬਾੜ ਜਿਹੜਾ ਹੈਗਾ ਉਹ ਦਿਖਾਈ ਦਿੰਦਾ।
ਉਰੇ ਆ, ਉਰੇ, ਉਰੇ ਆ, ਉਰੇ।
ਤਾਂ ਬਾਈ ਹੁਣੀ ਦਿਖਾ ਰਹੇ ਹੈ ਕਿ ਇਕੱਲੀ ਇਹ ਜਗ੍ਹਾ ਨਹੀਂ, ਇਸ ਤੋਂ ਇਲਾਵਾ ਵੀ ਹੋਰ ਬੜੀਆਂ ਥਾਵਾਂ ਤੇ ਕਬਾੜ ਪਿਆ। ਕਿਸੇ ਵੇਲੇ ਵੀ ਅੱਗ ਲੱਗ ਸਕਦੀ ਹੈ ਔਰ ਅੱਗ ਲੱਗਣ ਦੇ ਨਾਲ ਕੋਈ ਵੀ ਜਿਹੜੀ ਹੈਗੀ ਹੈ ਵੱਡੀ ਘਟਨਾ ਜਿਹੜੀ ਹੈਗੀ ਆ ਉਹ ਵਾਪਰ ਸਕਦੀ ਹੈ। ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜਲਾਲਾਬਾਦ ਦੇ ਮੰਨੇ ਵਾਲਾ ਰੋਡ, ਉਡਾਂਗ ਪੈਲੇਸ ਦੇ ਬਿਲਕੁਲ ਆਪੋਜ਼ਿਟ, ਜਿੱਥੇ ਕੁਝ ਇੱਕ ਕਬਾੜੀਏ ਆਪਣਾ ਕੰਮਕਾਰ ਕਰਦੇ ਆ। ਚਲੋ ਕੰਮ ਤਾਂ ਕਰਨਾ ਹੀ ਹੈ ਕਬਾੜੀਆਂ ਨੇ, ਪਰ ਲੋਕਾਂ ਦਾ ਇਹਦੇ ਵਿੱਚ ਕੀ ਕਸੂਰ ਹੈਗਾ? ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿਹੜਾ ਕਬਾੜ ਰੱਖਿਆ ਹੋਇਆ, ਹੁਣ ਜਦੋਂ ਅੱਗ ਲੱਗੀ ਤਾਂ ਦੱਸਦੇ ਆ ਕਿ ਬੜੀ ਮੁਸ਼ਕਲ ਬੱਚਿਆਂ ਨੂੰ ਘਰਾਂ ਚੋਂ ਕੱਢਿਆ। ਹਾਂਜੀ ਬਾਈ, ਐਵੇਂ ਹੀ ਆ, ਘਰਾਂ ਚੋਂ ਕੱਢਿਆ ਬੱਚਿਆਂ ਨੂੰ?
ਬਿਲਕੁਲ ਜੀ, ਬਿਲਕੁਲ, ਬਹੁਤ ਔਖੇ ਬ- ਜਾਨ ਬਚੀ ਹੈ ਜੀ। ਇਹ ਹਵਾ ਦਾ ਰੁੱਖ ਨਾ ਬਦਲਦਾ ਤੇ ਕਈ ਵਾਰੀ ਅੰਦਰ ਵੀ ਵੜ ਸਕਦੀ ਸੀ ਅੱਗ ਜੀ।
ਹਾਂ
ਹਾਂ, ਇਹ ਹਵਾ ਦੇ ਰੁੱਖ ਬਦਲਣ ਕਾਰਨ, ਇਸ ਕਾਰਨ ਥੋੜੀ ਬਚਤ ਹੋ ਗਈ ਜੀ।
ਹਾਂ ਬਿਲਕੁਲ।
ਹਾਂਜੀ, ਆਹ ਵੇਖੋ ਤੁਸੀਂ ਅੱਗੇ ਆ ਸੜਕ ਤੇ ਵੀ ਉਹ ਹਾਲ ਬਣਿਆ ਪਿਆ।
ਹਾਂ, ਇਹ
ਸੜਕ ਤੇ ਵੇਖੋ, ਸਾਰੀ ਸੜਕ ਅੱਧੀ ਨਾਲੋਂ ਜ਼ਿਆਦਾ ਰੁਕੀ ਪਈ ਹੈ। ਇਹ ਵੀ ਇਹ ਇਹਦੇ ਨਾਲ ਇੱਥੇ ਨਾਲ ਹੈਗਾ ਰਾਜਪਾਲ, ਉਹਦਾ ਕਬਾੜ ਹੈਗਾ ਜੀ।
ਇਹ ਕੌਣ, ਇਹ ਕਿੰਦੀ ਹੈ ਜੀ? ਅੱਛਾ, ਇਹ ਸਾਰੇ ਕਬਾੜੀਆਂ।
ਇਸ ਇਹਨਾਂ ਨੂੰ ਵੀ ਕਈ ਵਾਰੀ ਲਾਇਆ, ਇਹਦੇ ਇਹਦੇ ਘਰ ਨੂੰ ਵੀ ਅੱਗੇ ਇੱਕ ਵਾਰੀ ਅੱਗ ਲੱਗੀ ਏ। ਇੱਥੇ ਵੀ ਇਹਨੂੰ, ਇਹਦੇ ਮਕਾਨ ਨੂੰ ਵੀ ਅੱਗ ਲੱਗ ਚੁੱਕੀ ਸੀ।
ਅੱਛਾ
ਪਹਿਲਾਂ ਇੱਥੇ ਸੀ ਜਦੋਂ ਕਬਾੜ।
ਅੱਛਾ, ਪਹਿਲਾਂ ਵੀ ਅੱਗ ਲੱਗੀ ਹੋਈ ਹੈ।
ਹਾਂਜੀ, ਪਹਿਲਾਂ ਵੀ ਅੱਗ ਲੱਗੀ ਆ, ਦਿਖਾਣੇ ਪਹਿਲਾਂ ਵੀ ਤਸਵੀਰਾਂ।
ਤਾਂ ਬਿਲਕੁਲ ਅੱਗ ਜਿਹੜੀ ਆ ਉਹ ਕਿਸੇ ਦੀ ਮਿੱਤ ਨਹੀਂ ਹੁੰਦੀ, ਜਦ ਅੱਗ ਲੱਗ ਜਾਂਦੀ ਹੈ ਤਾਂ ਫਿਰ ਉਹ ਕਿੱਥੋਂ ਤੱਕ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਆ ਸੜਕ ਦੇ ਦੋਨੇ ਪਾਸੇ ਹੀ ਕਬਾੜ ਪਿਆ, ਬਹੁਤ ਜ਼ਿਆਦਾ ਕਬਾੜ ਪਿਆ। ਔਰ ਜਿਸ ਤਰ੍ਹਾਂ ਦੇ ਨਾਲ ਅੱਜ ਘਟਨਾ ਵਾਪਰੀ ਹੈ ਤਾਂ ਇਸ ਹਾਂਜੀ
ਪਹਿਲੇ ਵੀ ਕਈ ਵਾਰ ਅੱਗ ਲੱਗ ਚੁੱਕੀ ਹੈ। ਪਹਿਲੇ ਵੀ ਕਈ ਵਾਰ ਅੱਗ ਲੱਗ ਚੁੱਕੀ ਹੈ, ਨਾਲ ਹੀ ਮੇਰਾ ਹਾਊਸ ਹੈ, ਦੋ ਦੁਕਾਨਾਂ ਨੇ। ਕਈ ਵਾਰ ਪਹਿਲੇ ਵੀ ਦੋ ਬੜਾ ਕੋ- ਔਖਾ ਕਾਬੂ ਪਾਇਆ ਦੁਕਾਨ।
ਆ ਤੁਸੀਂ ਤਨੇਜਾ ਸਾਹਿਬ ਦਿਖਾ ਵੀ ਸਕਦੇ ਹੋ, ਆ ਦੇਖੋ, ਆ ਨਾਲ
ਬਹੁਤ ਹਾਲਾਤ ਮਾੜੇ
ਹਾਂ
ਲੱਗ ਲੱਗੀ ਹੋਈ।
ਜੀ, ਮੇਰੇ ਦੀਵਾਰਾਂ ਨੂੰ ਤਰੇੜ ਆ ਗਈ ਬਿਲਕੁਲ।
ਮੌਕੇ ਤਸਵੀਰ ਖੜੀ ਹੈ ਨਾਲ ਕੱਲ ਕੋਈ ਵੀ।
ਇਹ ਆ ਦੇਖੋ ਜੀ, ਆ ਕਿੰਨਾ ਕਬਾੜ ਪਿਆ ਹੋਇਆ ਹੈ, ਰਿਹਾਇਸ਼ੀ ਇਲਾਕਾ ਜੀ ਇਹ।
ਬਹੁਤ ਹਾਲਾਤ ਮਾੜੇ ਨੇ ਜੀ, ਅੱਗ ਚੁਕਾਣੇ ਚਾਹੀਦਾ ਕਬਾੜ ਬਿਲਕੁਲ ਜੀ।
ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਕਬਾੜ ਦੇ ਢੇਰ ਲੱਗੇ ਦਿਖਾਈ ਦੇ ਰਹੇ ਹੈ। ਔਰ ਇਹ ਰਿਹਾਇਸ਼ੀ ਇਲਾਕਾ ਹੈਗਾ, ਲੇਕਿਨ ਚਾਰੇ ਪਾਸੇ ਆਹ ਕਿੰਨਾ ਕਬਾੜ ਪਿਆ ਜੀ, ਇਹਨੂੰ ਅੱਗ ਲੱਗੀ ਕੌਣ ਬੁਝਾਏਗਾ? ਸਾਰਾ ਪਲਾਸਟਿਕ ਹੈ।
ਤੁਸੀਂ ਦੇਖ ਸਕਦੇ ਆ ਕਿ ਆਪਦਾ ਬਿਜ਼ਨਸ ਕਰ ਰਹੇ ਆ, ਆਪਦਾ ਵਪਾਰ ਜਿਹੜਾ ਹੈਗਾ ਉਹ ਚਲਾ ਰਹੇ ਆ। ਠੀਕ ਹੈ, ਵਪਾਰ ਕਰੋ, ਲੇਕਿਨ ਸ਼ਹਿਰ ਤੋਂ ਬਾਹਰ, ਰਿਹਾਇਸ਼ੀ ਇਲਾਕੇ ਤੋਂ ਬਾਹਰ ਇਹ ਜਿਹੜੇ ਡੰਪ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਲੇਕਿਨ ਇੱਥੇ ਤਾਂ ਸ਼ਹਿਰ ਦੇ ਵਿੱਚ, ਆਬਾਦੀ, ਸੰਘਣੀ ਆਬਾਦੀ ਦੇ ਵਿੱਚ ਇਸ ਤਰ੍ਹਾਂ ਦੇ ਕਬਾੜ ਦੇ ਢੇਰ ਲੱਗੇ ਆ। ਜਿਹੜਾ ਅੱਜ ਅੱਗ ਲੱਗੀ ਆ, ਉਹ ਤਾਂ ਇੱਕ ਛੋਟਾ ਜਿਹਾ ਢੇਰ ਸੀਗਾ, ਲੇਕਿਨ ਤੁਸੀਂ ਅੰਦਾਜ਼ਾ ਲਾਓ, ਜੇਕਰ ਇਹੋ ਜਿਹੀ ਜਗ੍ਹਾ ਤੇ ਅੱਗ ਲੱਗ ਜਾਂਦੀ ਹੈ ਤਾਂ ਫੇਰ ਜਿਹੜਾ ਹੈਗਾ ਇਹਦੇ ਤੇ ਕਾਬੂ ਕਿਵੇਂ ਪਾਇਆ ਜਾਏਗਾ? ਤਾਂ ਬਿਲਕੁਲ ਜਿਹੜੇ ਮਹੱਲੇ ਦੇ ਲੋਕ ਹੈ, ਉਹ ਕਹਿੰਦੇ ਆ ਕਿ ਇਹ ਸਾਰੇ ਇੱਥੋਂ ਬਾਹਰ ਹੋਣੇ ਚਾਹੀਦੇ ਆ।
ਬਿਲਕੁਲ ਜੀ, ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਸ਼ਹਿਰ ਆਪਣੇ ਰਿਹਾਇਸ਼ੀ ਇਲਾਕੇ ਤੋਂ ਬਾਹਰ ਹੋਣੀਆਂ ਚਾਹੀਦੀਆਂ ਨੇ।
ਮਹੱਲੇ ਨੇ ਤਾਂ ਬੜੀ ਵਾਰੀ ਮੰਗ ਕੀਤੀ ਪ੍ਰਸ਼ਾਸਨ ਤੋਂ ਹੀ।
ਸਾਡੇ ਲਈ ਬਹੁਤ ਮੁਸੀਬਤ ਦਾ ਘਰ ਹੈਗਾ ਜੀ।
ਹਾਂ,
ਸਾਨੂੰ ਤਾਂ ਬਹੁਤ ਮੁਸੀਬਤ ਇੱਥੇ ਪੈਂਦੀ ਹੈ। ਜਦੋਂ ਮੁਸੀਬਤ ਪੈਂਦੀ ਹੈ, ਕੋਈ ਨਾ ਕੋਈ ਅੱਗੋਂ ਮੰਨ ਲਓ ਫਾਟਕ ਹੈਗਾ, ਫਾਟਕ ਦੇ ਤੋਂ ਫਾਇਰ ਬ੍ਰਿਗੇਡ ਉੱਥੇ ਫਸ ਗਈ, ਸਾਨੂੰ ਬਹੁਤ ਦਿੱਕਤ ਆ ਰਹੀ ਸੀ।
ਅੱਜ ਵੀ ਫਾਇਰ ਬ੍ਰਿਗੇਡ ਉੱਥੇ ਫਸੀ ਰਹੀ ਹੈ। ਹਾਂ,
ਇਹ ਵੀ ਹੁਣ ਦਸ ਪੰਦਰਾਂ ਮਿੰਟ ਰੁਕੀ ਰਹੀ ਫਾਇਰ ਬ੍ਰਿਗੇਡ ਤੇ ਬਾਅਦ ਚ ਆਈ ਹੈ ਜੀ ਅੱਗੇ।
ਕਾਫੀ ਸਮਾਂ ਲੱਗ ਗਿਆ,
ਸਾਨੂੰ ਤੇ ਇਹੋ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਸਾਡਾ ਇੱਥੋਂ ਆ ਮਸਲਾ ਹੱਲ ਕੀਤਾ ਜਾਵੇ। ਇੱਕ ਤਾਂ ਕਬਾੜ ਦਾ ਸਾਰਾ ਸਮਾਨ ਇੱਥੋਂ ਬਿਲਕੁਲ ਸੜਕ ਸਾਫ਼ ਹੋਣੀ ਚਾਹੀਦੀ ਹੈ।
ਇਹਦੀ ਨਾ
ਬਾਕੀ ਤਨੇਜਾ ਸਾਹਿਬ, ਇੱਕ ਗੱਲ ਹੋ ਰਿਹਾ ਸੀ, ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਹੈ, ਉਹਨਾਂ ਨੇ ਬਹੁਤ ਵਧੀਆ ਦੀ ਜੋਬ ਕੀਤੀ ਹੈ।
ਤੇ ਪਾਣੀ ਦਾ ਵੀਰ ਜੀ ਮਸਲਾ ਹੱਲ ਹੋਇਆ ਕੀਤਾ ਜਾਵੇ।
ਉਹ ਆਪਣੇ ਪੂਰੇ ਟਾਈਮ ਤੇ ਸੀ, ਉਹ ਤਾਂ ਅਚਾਨਕ ਫਾਟਕ ਬੰਦ ਹੋ ਗਿਆ,
ਫਾਟਕ ਲੱਗ ਗਿਆ।
ਫਾਟਕ ਕਰਕੇ
ਉਹਦੇ ਕਰਕੇ ਥੋੜਾ ਲੇਟ ਹੋ ਗਏ, ਨਹੀਂ ਤਾਂ ਉਹਨਾਂ ਨੇ ਇਨ
ਹਾਂ,
ਇਹ ਦਿੱਕਤ ਬਹੁਤ ਆਈ,
ਟਾਈਮ ਪਹਿਲ ਫਸਟ ਕਾਲ ਤੇ ਫਸਟ ਜਵਾਬ ਦਿੱਤਾ ਤੇ ਬਹੁਤ ਵਾਜਬ ਸਮੇਂ ਵਿੱਚ ਜਿਹੜੀ ਉੱਥੇ ਪਹੁੰਚ ਗਈ ਸੀ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀਗੀ। ਜੇ ਫਾਇਰ ਬ੍ਰਿਗੇਡ ਨਾ ਆਉਂਦੀ ਤਾਂ ਕਿਸੇ ਤਰ੍ਹਾਂ ਕੰਟਰੋਲ ਹੋਣਾ ਬਹੁਤ ਮੁਸ਼ਕਲ ਸੀਗਾ। ਬਹੁਤ ਵਧੀਆ ਕੰਮ,
ਹੂੰ
ਬਹੁਤ ਹੀ ਔਖਾ ਸੀ ਵੀਰ ਜੀ,
ਅਸੀਂ ਐਪਰੀਸ਼ੀਏਟ ਕਰਨਾ ਚਾਹੁੰਦੇ ਹਾਂ ਉਹਨਾਂ ਨੂੰ, ਬਹੁਤ ਵਧੀਆ ਕੰਮ।
ਹੂੰ ਹਾਂਜੀ,
ਬਹੁਤ ਹੀ ਔਖਾ ਸੀ ਜੇ ਮੰਨ ਲਾ ਮੌਕੇ ਤੇ
ਔਖਾ ਸੀ। ਹੂੰ
ਬਾਕੀ ਇਸ ਬਾਰੇ ਤਾਂ ਪਹਿਲਾਂ
ਨਾ ਆਉਂਦੇ ਤਾਂ।
ਹੂੰ
ਇਸ ਬਾਰੇ ਤਾਂ ਪਹਿਲਾਂ ਵੀ ਐਪਲੀਕੇਸ਼ਨਾਂ ਪਹਿਲਾਂ ਪਾਈਆਂ, ਪ੍ਰਸ਼ਾਸਨ ਨੂੰ ਬੜੀ ਮੰਗ ਕੀਤੀ ਹੈ, ਪਰ ਆਏ ਨੇ ਐਵੇਂ ਬਦਲੇ ਪੱਲਾ ਝਾੜ ਕੇ ਚਲੇ ਗਏ ਨੇ।
ਪਰ ਆ
ਕੋਈ ਕਾਰਵਾਈ ਨਹੀਂ ਹੋਈ, ਕੋਈ ਕਿਸੇ ਤੇ ਕੰਟਰੋਲ ਨਹੀਂ ਹੋਇਆ, ਕੋਈ ਸੁਣਵਾਈ ਨਹੀਂ ਕਰਦੇ, ਬਸ ਆਏ ਨੇ ਪੱਲਾ ਝਾੜ ਕੇ ਚਲੇ ਗਏ।
ਆ ਸੁਣਵਾਈ ਨਹੀਂ ਹੋ ਰਹੀ ਵੀਰ ਜੀ।
ਸਾਡੀ ਐਪਲੀਕੇਸ਼ਨ ਲਾਈਆਂ ਕੀ ਫਾਇਦਾ ਜੇ ਅੱਜ ਉੱਥੇ ਕੋਈ ਨੁਕਸਾਨ ਹੋ ਜਾਂਦਾ ਜਾਂ ਮੰਨ ਲਓ ਘਰ ਨੂੰ ਅੱਗ ਪੈ ਜਾਂਦੀ ਜਾਂ ਬੱਚਾ ਹੀ ਪ੍ਰਦੂਸ਼ਣ ਨਾਲ ਕੋਈ ਗੁੰਮ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀਗਾ?
ਹੂੰ ਬਿਲਕੁਲ।
ਦੇਖੋ,
ਅਸੀਂ ਤਾਂ ਇਹੋ ਕਹਿੰਦੇ ਹਾਂ ਵੀ ਸਾਡੀ ਜੀ ਇਸੇ ਵਾਸਤੇ ਮੰਗ ਹੈਗੀ ਪ੍ਰਸ਼ਾਸਨ ਅੱਗੇ ਵੀ ਇਹਦਾ ਸੁਣਾਈ ਕੀਤੀ ਜਾਵੇ, ਇਸ ਨੂੰ ਆਪਦਾ ਕਿਸੇ ਸੇਫ ਜਗ੍ਹਾ ਤੇ ਆਪਦਾ ਸੇਵ ਕੀਤਾ ਜਾਵੇ, ਬਈ ਸਾਨੂੰ ਇਹਦੇ ਤੇ ਨਾ ਮੁਸੀਬਤ ਨਾ ਪਵੇ।
ਹੂੰ ਹੂੰ
ਹਾਂ, ਆਪਦਾ ਕੰਮ ਕਰਨ, ਪਾਸੇ ਕਰਨ, ਜਿੱਥੇ ਮਰਜ਼ੀ ਕਰਨ, ਜਿੱਥੇ ਇਹਨਾਂ ਨੂੰ ਮਤਲਬ ਕੋਈ ਦਿੱਕਤ ਨਾ ਹੋਵੇ ਕਿਸੇ ਨੂੰ।
ਅਸੀਂ ਇਸ ਇਸ ਨਹੀਂ ਕਹਿੰਦੇ ਵੀ ਇਹਨਾਂ ਦਾ ਬਿਜ਼ਨਸ ਹੈਗਾ, ਜ਼ਰੂਰ ਇਹ ਵੀ ਕਰਨ, ਆਪਾਂ ਇਹ ਨਹੀਂ ਕਹਿੰਦੇ ਵੀ ਨਾ ਕਰਨ, ਆਪਦਾ ਪਾਸੇ ਸੇਫ ਥਾਂ ਤੇ ਕਰਨ, ਜ਼ਰੂਰ ਕਰਨ ਜੀ।
ਪਾਸੇ ਕਰ, ਬਿਲਕੁਲ
ਆਹ ਹੁਣ ਤੁਹਾਡੇ ਸਾਹਮਣੇ ਆ
ਹਾਂਜੀ।
ਤਾਂ ਬਿਲਕੁਲ
ਕਿ ਆ ਇੱਥੇ ਕੀ ਬਣਿਆ ਪਿਆ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹਜੇ ਵੀ ਕਬਾੜ ਦੇ ਬਹੁਤ ਵੱਡੇ ਵੱਡੇ ਢੇਰ ਨੇ, ਜਾਂ ਅਸੀਂ ਕਹਿ ਲਈਏ ਕਿ ਇਹ ਬਾਰੂਦ ਹੈ, ਇਹਨੂੰ ਇੱਕ ਚੰਗਿਆੜੀ ਦੀ ਲੋੜ ਹੈ, ਤਾਂ ਇਹਦੇ ਉੱਤੇ ਕਾਬੂ ਪਾਣਾ ਮੁਸ਼ਕਲ ਹੋ ਜਾਏਗਾ।
ਆਸ-ਪਾਸ ਦੇ
ਅੱਜ ਇਹ ਘਟਨਾ ਵੀ ਵਾਪਰੀ ਹੈ ਜਿਸ ਦੇ ਵਿੱਚ ਇੰਨਾ ਨੁਕਸਾਨ ਹੋਇਆ, ਔਰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਮਹੱਲੇ ਦੇ ਲੋਕ ਜਿਹੜੇ ਆ ਕਹਿੰਦੇ ਆ ਕਿ ਇਕੱਲਾ ਇਹੀ ਨਹੀਂ, ਹੋਰ ਵੀ ਕਈ ਥਾਵਾਂ ਤੇ ਕਬਾੜ ਦੇ ਢੇਰ ਲੱਗੇ ਆ।
ਕਿਸੇ ਵੇਲੇ ਵੀ ਕੋਈ ਜਿਹੜਾ ਹੈਗਾ ਹਾਦਸਾ ਵਾਪਰ ਸਕਦਾ ਹੈ, ਹਾਦਸੇ ਵੀ ਹੁੰਦੇ ਆ ਰੋਡ ਦੇ ਉੱਤੇ।
ਇੱਥੇ ਵੀਰ ਜੀ ਐਕਸੀਡੈਂਟ ਬਹੁਤ ਹੁੰਦੇ ਨੇ ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ, ਕਿਉਂ ਅੱਧੀ ਸੜਕ ਮੱਲੀ ਪਈ ਏ।
ਹਾਂ,
ਉਧਰ ਇੱਕ ਸਾਡਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ।
ਪਾਣੀ ਦੀ ਨਿਕਾਸੀ ਵੀ ਹੈ ਨਹੀਂ। ਬਿਲਕੁਲ ਸਹੀ ਹੈ ਜੀ।
ਹਾਂ ਬਿਲਕੁਲ, ਤੂੰ ਪਾਣੀ ਦੀ ਨਿਕਾਸੀ ਨਹੀਂ ਹੈਗੀ, ਇੱਧਰ ਕਬਾੜ ਪਿਆ। ਉਹ ਕੋਈ ਨਾ ਕੋਈ ਇੱਕ ਅੱਧਾ ਬੰਦਾ, ਇੱਕ ਬੰਦਾ ਮਰ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ ਨੇ ਇੱਥੇ। ਇੱਕ ਨਾ ਇਹ ਪਾਣੀ ਦਾ ਨਿਕਾਸ ਕਰ ਰਹੇ ਨੇ ਤੇ ਨਾ ਹੀ ਆਹ ਸ- ਬਹੁਤ ਸਾਨੂੰ ਮੁਸ਼ਕਲ ਆਈ ਪਈ ਹੈ ਜੀ।
ਹੂੰ ਤਾਂ ਬਿਲਕੁਲ ਕਬਾੜ ਦੇ ਢੇਰ ਜਿਹੜੇ ਆ, ਕਬਾੜ ਦੇ ਢੇਰ ਤੁਸੀਂ ਦੇਖ ਸਕਦੇ ਆ, ਵੱਡੇ ਵੱਡੇ ਢੇਰ ਜਿਹੜੇ ਆ ਸੜਕ ਦੇ ਉੱਤੇ ਲੱਗੇ ਆ, ਜਾਂ ਕਹਿ ਲਈਏ ਕਬਾੜ ਨਹੀਂ, ਕਹਿ ਲਈਏ ਬਰੂਦ ਦੇ ਢੇਰ ਹੀ ਲੱਗੇ ਆ।
ਸਾਡੇ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ। ਹਾਂਜੀ।
ਕਿਸੇ ਵੇਲੇ ਵੀ ਇਸ ਦੇ ਵਿੱਚ ਅੱਗ ਲੱਗ ਸਕਦੀ ਹੈ ਔਰ ਅੱਜ ਲੱਗ ਵੀ ਗਈ ਹੈ। ਫਿਲਹਾਲ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਜਿਹੜਾ ਹੈਗਾ, ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਪਾ ਲਿਆ ਗਿਆ ਹੈ, ਲੇਕਿਨ ਮਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਥੋਂ ਕਬਾੜ ਜਿਹੜੇ ਕਬਾੜ ਦੀਆਂ ਦੁਕਾਨਾਂ ਜਾਂ ਜਿਹੜੇ ਕਬਾੜ ਦੇ ਸਟੋਰ ਹੈਗੇ ਆ, ਇਹ ਇੱਥੋਂ ਚੁਕਾਏ ਜਾਣ ਅਤੇ ਬਾਹਰ ਲਿਜਾਏ ਜਾਣ। ਧੰਨਵਾਦ।